ਹੁਸ਼ਿਆਰਪੁਰ 'ਚ ਹੋ ਰਹੀਆਂ ਲਗਾਤਾਰ ਚੋਰੀ ਦੀਆਂ ਘਟਨਾਵਾਂ ਕਾਰਨ ਸ਼ਹਿਰ ਵਾਸੀਆਂ 'ਚ ਸਹਿਮ ਦਾ ਮਾਹੌਲ ਪੈਦਾ ਹੋ ਚੁੱਕਿਆ ਹੈ ਤੇ ਲੋਕਾਂ ਵੱਲੋਂ police ਦੇ ਸੁਰੱਖਿਆ ਪ੍ਰਬੰਧਾਂ ਤੇ ਵੀ ਵੱਡੇ ਸਵਾਲ ਖੜੇ ਕਰਦਿਆਂ ਹੋਇਆਂ police ਦੀ ਕਾਰਗੁਜ਼ਾਰੀ ਤੇ ਨਿਰਾਸ਼ਾ ਜ਼ਾਹਰ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਭੰਗੀ ਚੌਕ ਨਜ਼ਦੀਕ ਸਥਿਤ ਮੁਹੱਲਾ ਗੜੀ ਗੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚੋਰਾਂ ਵੱਲੋਂ ਮੁੱਖ ਚੌਂਕ 'ਚ ਸਥਿਤ ਇੱਕ ਦੁਕਾਨ ਨੂੰ ਸਵਾ ਮਹੀਨੇ ਦੇ ਸਮੇਂ ਦੌਰਾਨ ਦੂਜੀ ਵਾਰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਕਾਰਨ ਦੁਕਾਨਦਾਰ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਚੁੱਕਿਆ ਹੈ। ਜਾਣਕਾਰੀ ਦਿੰਦਿਆਂ ਪੰਕਜ ਜਨਰਲ ਸਟੋਰ ਦੇ ਮਾਲਕ ਇੰਦਰਜੀਤ ਗੁਪਤਾ ਨੇ ਦੱਸਿਆ ਕਿ ਬੀਤੀ ਰਾਤ ਤੋਂ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ ਤੇ ਜਦੋਂ ਸਵੇਰੇ ਆਏ ਤਾਂ ਚੋਰਾਂ ਵੱਲੋਂ ਸ਼ਟਰ ਭੰਨ ਕੇ ਦੁਕਾਨ ਅੰਦਰੋਂ 2 ਲੱਖ ਰੁਪਏ ਦੇ ਕਰੀਬ ਦੀਆਂ ਸਿਗਰਟਾਂ ਚੋਰੀ ਕਰ ਲਈਆਂ ਗਈਆਂ ਸਨ। ਉਹਨਾਂ ਦੱਸਿਆ ਕਿ ਬੀਤੇ ਮਹੀਨੇ ਦੀ 20-21 ਨਵੰਬਰ ਦੀ ਦਰਮਿਆਨੀ ਰਾਤ ਵੀ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਦਾ ਛੋਟਾ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ ਤੇ ਉਸ ਵਕਤ 1.5 ਲੱਖ ਰੁਪਏ ਦੇ ਕਰੀਬ ਦੀਆਂ ਬੀੜੀਆਂ ਦੀਆਂ ਪੇਟੀਆਂ ਚੋਰ ਲੈ ਗਏ ਸਨ। ਇਸ ਮੌਕੇ ਦੁਕਾਨ ਮਾਲਕ ਨੇ police ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦਿਆਂ ਕਿਹਾ ਕਿ ਸਿਟੀ police ਨੇ ਉਹਨਾਂ ਦੇ ਪਿਛਲੇ ਮਾਮਲੇ 'ਚ ਵੀ ਕੋਈ ਕਾਰਵਾਈ ਨਹੀਂ ਕੀਤੀ ਹੈ ਤੇ ਹੁਣ ਦੂਜੀ ਵਾਰ ਚੋਰੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ police ਦੇ ਦਾਅਵੇ ਸਿਰਫ ਤੇ ਸਿਰਫ ਖੋਖਲੇ ਨੇ ਤੇ ਸਾਡੇ ਵਰਗੇ ਛੋਟੇ ਦੁਕਾਨਦਾਰ ਕਿੱਥੇ ਜਾ ਕੇ ਫਾਹਾ ਲੈਣ। ਇਸ ਮੌਕੇ ਦੁਖੀ ਹੋਏ ਦੁਕਾਨਦਾਰਾਂ ਵੱਲੋਂ ਚੌਂਕ 'ਚ ਧਰਨਾ ਲਾਉਣ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਕਿਹਾ ਕਿ ਸ਼ਹਿਰ 'ਚ police ਦੇ ਸੁਰੱਖਿਆ ਪ੍ਰਬੰਧ ਸਿਰਫ ਤੇ ਸਿਰਫ ਖੋਖਲੇ ਨੇ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਗੁਪਤਾ।
ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਟੈਗੋਰ ਪਾਰਕ, ਗੜੀ ਗੇਟ, ਕਾਜਵੇ ਵਾਲਾ ਚੌਂਕ।
ਠੀਕ ਹੈ ਜੀ। ਅੰਕਲ ਜੀ, ਇੱਕ ਵਾਰ ਫਿਰ ਮੁੜ ਵਾਰਦਾਤ ਹੋ ਗਈ ਹੈ, ਕੀ ਨੁਕਸਾਨ ਹੋਇਆ ਇਸ ਵਾਰ ਤੇ ਕੀ ਪੂਰੀ ਵਾਰਦਾਤ ਹੋਈ ਹੈ ਜੀ?
ਇਸ ਵਾਰਦਾਤ ਦੇ ਵਿੱਚ ਉਹਨਾਂ ਨੇ ਸ਼ਟਰ ਕਿਸੇ ਚੀਜ਼ ਦੇ ਨਾਲ ਖਿੱਚਿਆ ਜਾਂ ਚੱਕਿਆ ਔਰ ਇੱਕ ਸਾਈਡ ਦੀ ਬੰਦਾ ਵੜ ਕੇ ਅੰਦਰੋਂ ਸਿਗਰਟਾਂ ਦੇ ਡੱਬੇ ਜੋ ਮਹਿੰਗੇ ਸਸਤੇ ਸੀਗੇ ਇਕੱਠੇ ਕਰਕੇ ਲੈ ਗਿਆ ਵਾ। ਔਰ ਉਸ ਤੋਂ ਇਲਾਵਾ ਰੁਪਈਆ ਵੀ ਕੋਈ 15-20 ਹਜ਼ਾਰ ਰੁਪਇਆ ਮਾਤਾ ਦਾ ਖਜ਼ਾਨਾ ਔਰ ਗੱਲੇ 'ਚ ਪਏ ਸੀਗੇ ਜਿਹੜੇ ਗਏ ਆ। ਔਰ ਸਿਗਰਟਾਂ ਦਾ ਅਨੁਮਾਨ ਪੂਰਾ ਲਗਾਇਆ ਨਹੀਂ ਜਾ ਸਕਦਾ ਵੀ ਸਿਗਰਟਾਂ ਸਾਡੇ ਹਿਸਾਬ 'ਚ ਕਾਫੀ ਜ਼ਰੂਰਤ ਤੋਂ ਜ਼ਿਆਦਾ ਪੈ ਜਾਂਦੀਆਂ ਨੇ।
ਅੰਦਾਜ਼ਾ ਵੀ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ 1.5 ਤੋਂ ਉੱਤੇ ਹੀ ਹੋਊਗਾ ਜੀ, 1.5 ਤੋਂ ਘੱਟ ਨਹੀਂ ਹੋਊਗਾ। ਨਹੀਂ, 2.5 ਵੀ ਹੋਦਾ, ਮੈਂ ਤਾਂ ਕਿਹਾ 1.5 ਤੋਂ ਉੱਤੇ ਹੀ ਆ, 1.5 ਤੋਂ ਘੱਟ ਨਹੀਂ ਆ।
ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਅੰਕਲ ਜੀ ਕਦੋਂ ਚੋਰੀ ਹੋਈ ਸੀ? ਕੁਝ ਸਮਾਂ ਪਹਿਲਾਂ ਹੀ ਹੋਈ ਸੀ?
20 ਨਵੰਬਰ ਰਾਤ ਨੂੰ ਜਾਂ 21 ਸਵੇਰੇ ਹੋਈ ਸੀਗੀ। ਉਦੋਂ 1.5 ਲੱਖ ਰੁਪਏ ਦਾ ਨੁਕਸਾਨ ਉਦੋਂ ਹੋਇਆ ਸੀ। ਉਦੋਂ ਦੁਕਾਨ ਦੇ ਨਾਲ ਛੋਟਾ ਸ਼ਟਰ ਸੀ ਪੌੜੀਆਂ ਵਾਲਾ, ਉਹ ਤੋੜ ਕੇ ਉੱਤੋਂ ਮਾਲ ਲੈ ਕੇ ਗਏ ਸੀਗੇ।
ਅੰਕਲ ਜੀ, ਬਾਰ-ਬਾਰ ਤੁਹਾਡੀ ਦੁਕਾਨ ਤੇ ਇੱਕ ਮਹੀਨੇ ਦੇ ਵਿੱਚ ਲਗਾਤਾਰ ਦੂਜੀ ਵਾਰ ਚੋਰੀ ਹੋ ਗਈ ਹੈ।
ਹਾਂ
ਕੁਝ ਹੀ ਮੀਟਰ ਤੇ ਜਿਹੜਾ ਚੌਂਕ ਵੀ ਹੈ, ਮਾਤਾ ਰਾਣੀ ਦਾ ਮੁੱਖ ਚੌਂਕ ਹੈ, ਹਰ ਵੇਲੇ police ਵੀ ਰਹਿੰਦੀ, ਬਾਵਜੂਦ ਇਸ ਦੇ ਚੋਰਾਂ ਦੇ ਹੌਸਲੇ ਜਿਹੜੇ ਬੁਲੰਦ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਜੇ ਚੋਰਾਂ ਦੇ ਹੌਸਲੇ ਤਾਂ ਹੀ ਬੁਲੰਦ ਆ ਜੇ ਉੱਥੇ ਡਿਊਟੀਆਂ ਦੇ ਕੋਈ ਬੰਦੇ ਨੇ ਨਹੀਂ ਹੋਣਾ ਕਰਨਾ ਕਤਰਨਾ, ਨਾ ਕਿਸੇ ਨੇ ਕੋਈ ਰੌਂਡ ਮਾਰਨਾ ਨਾ ਕਤਰਨਾ। ਸਾਰਾ ਦਿਨ ਇੱਥੇ ਗੱਡੀਆਂ ਦਾ ਘਸਮਾਨ ਖਾਨਾ ਰਹਿੰਦਾ, ਐਕਸੀਡੈਂਟ ਹੁੰਦੇ ਆ ਤੇ ਉੱਥੇ ਇਹ ਤਾਂ ਸਾਡੀ ਇੱਕ ਪਾਸੇ ਰਹਿ ਗਈ ਦੁਕਾਨਦਾਰੀ।
ਮਹੀਨੇ ਦੇ ਵਿੱਚ 3-4 ਲੱਖ ਦਾ ਨੁਕਸਾਨ ਹੋ ਗਿਆ। ਛੋਟੇ ਵਪਾਰੀ ਹੋ ਤੁਸੀਂ, ਦੁਕਾਨ ਤੋਂ ਹੀ ਆਪਣਾ ਘਰ-ਬਾਰ ਚਲਾਉਂਦੇ ਹੋ।
ਤੇ ਸਾਡਾ ਤਾਂ ਕੀ, ਅਸੀਂ ਤਾਂ ਇੱਥੇ ਤੱਕ ਹੁਣ ਉਤਾਰੂ ਆ ਵੀ ਨਾ ਹੋ ਤਾਂ ਸਾਡੀ ਸੁਣਾਈ ਤਾਂ ਅਸੀਂ ਧਰਨਾ ਇੱਥੇ ਦੇਵਾਂਗੇ।
police ਹੁਣ ਕੀ ਕਹਿੰਦੀ ਹੈ?
police ਇਹ ਕਹਿੰਦੀ ਆ ਜੀ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਫਲਾਨਾ ਕਰਦੇ ਹਾਂ, ਕਤਰ ਦੇ। ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ, ਜਿਹਨੇ ਸਵਾ ਮਹੀਨੇ ਸਾਨੂੰ ਕੋਈ ਨਹੀਂ ਲੱਭ ਕੇ ਦਿੱਤਾ ਤਾਂ ਹੁਣ ਸਾਨੂੰ ਅਸੀਂ ਕੀ ਆਸ ਰੱਖ ਸਕਦੇ ਹਾਂ?
ਅੱਛਾ, ਪਹਿਲੀ ਚੋਰੀ ਹੋਈ ਟਰੇਸ ਕਿ ਨਹੀਂ ਅਜੇ ਤੱਕ?
ਪਹਿਲੀ ਚੋਰੀ 12 ਦਿਨਾਂ ਬਾਅਦ ਆਏ ਸੀਗੇ, ਉਦੋਂ ਰਿਪੋਰਟ ਕਰਕੇ ਚੱਲ ਗਏ ਸੀਗੇ, ਤਾਂ ਮੁੜ ਕੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕੀ ਹੋਇਆ ਤੇ ਕੀ ਹੈ।
12 ਦਿਨਾਂ ਬਾਅਦ ਕੌਣ ਆਇਆ ਸੀ? police ਆਈ ਸੀ?
police ਦੇ ਬੰਦਾ ਆਇਆ ਸੀ 12 ਦਿਨ ਬਾਅਦ।
ਤੇ ਕੀ ਕਹਿੰਦੇ ਵੀ ਪਿਛਲੀ ਵਾਰ 12 ਦਿਨਾਂ ਬਾਅਦ ਆ ਗਏ?
ਬਸ ਇਹੀ ਰਿਪੋਰਟ ਕੀਤੀ ਜੀ ਤੁਹਾਡੇ ਹੋਈ ਜੀ ਕੀ ਨੁਕਸਾਨ ਫਲਾਨਾ ਢਮਕੀਨਾ, ਪੁੱਛ ਕੇ ਤਾਂ ਚੱਲ ਗਏ।
ਤੇ ਹੁਣ ਵੀ ਇਹ ਥਾਣਾ ਸਿਟੀ ਦੇ ਹੀ ਇਹ police ਵਾਲੇ?
ਥਾਣਾ ਸਿਟੀ ਦੇ ਹੀ ਆਏ ਸੀਗੇ।
ਤੇ ਹੁਣ ਕੀ ਬੋਲਦੇ ਇਹ ਆਏ ਸੀ ਜਿਹੜੇ?
ਹੁਣ ਵੀ ਇਹੀ ਜੀ ਅਸੀਂ ਰਾਉਂਡ ਮਾਰਦੇ ਹਾਂ, ਅਸੀਂ ਦੇਖਦੇ ਹਾਂ, ਅਸੀਂ ਕਰਦੇ ਹਾਂ, ਕੋਈ ਆਲੇ ਦੁਆਲੇ ਫੁਟੇਜ ਦੇਖਦੇ ਹਾਂ, ਫਲਾਨਾ ਕਤਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, police ਦੇ ਵੱਡੇ ਅਫਸਰਾਂ ਨੂੰ? ਲਗਾਤਾਰ ਤੁਹਾਡਾ ਲੱਖਾਂ ਦਾ ਨੁਕਸਾਨ ਹੋ ਗਿਆ ਜਿਹੜਾ।
ਸਾਡੀ ਨਾ ਸੁਣਾਈ ਹੋ ਗਈ ਤਾਂ ਇੱਥੇ ਹੋਰ ਕੀ ਫਾਹਾ ਲਾ ਕੇ ਮਰਾਂਗੇ ਚੌਂਕ ਦੇ ਵਿੱਚ, ਹੋਰ ਅਸੀਂ ਇਸ ਤੋਂ ਵੱਧ ਕੁਝ ਨਹੀਂ ਕਹਿ ਸਕਦੇ।
ਮੁੱਖ ਚੌਂਕ ਆ ਅੰਕਲ ਜੀ, ਲੱਗਦਾ ਨਹੀਂ police ਨੂੰ ਜਿਹੜੀ ਗਸ਼ਤ ਵਧਾਉਣੀ ਚਾਹੀਦੀ ਹੈ ਇੱਧਰ?
ਗਸ਼ਤ ਵਧਾਣੀ ਛੱਡ ਕੇ ਜਿਹੜੇ ਆਲਰੇਡੀ ਹੈਗੇ ਵੀ ਬੰਦੇ ਉਹੀ ਨਹੀਂ ਡਿਊਟੀਆਂ ਤੇ ਦੇ ਰਹੇ ਤਾਂ ਵਧੀ ਦੀ ਕੀ ਕਰੂਗੀ?
ਕੀ ਨਾਮ ਹੈ ਤੁਹਾਡਾ ਭਾਜੀ?
ਭਾਜੀ ਮੇਰਾ ਨਾਮ ਦੀਪਕ ਗੁਪਤਾ। ਦੀਪਕ ਗੁਪਤਾ।
ਠੀਕ ਹੈ ਜੀ, ਤੁਸੀਂ ਵੀ ਇਸੇ ਦੁਕਾਨ ਤੇ ਬਹਿ ਕੇ ਕੰਮ ਕਰਦੇ ਹੋ ਜੀ?
ਹਾਂਜੀ ਭਾਜੀ, ਮੈਂ ਹੈਗਾ ਸਪਲਾਈ ਦਾ ਕੰਮ, ਮੈਂ ਬੀੜੀਆਂ ਸਿਗਰਟਾਂ ਦੀ ਸਪਲਾਈ ਕਰਦਾ ਵਾਂ। ਅੱਜ ਤੋਂ ਪਹਿਲਾਂ 20 ਨਵੰਬਰ ਨੂੰ ਸਾਡੇ ਰਾਤ ਨੂੰ 1.5 ਲੱਖ ਰੁਪਏ ਦੀਆਂ ਬੀੜੀਆਂ ਚੋਰੀ ਹੋਈਆਂ ਸੀਗੀਆਂ ਔਰ ਉਹ ਦਰਖਾਸਤ ਦੇਣ ਗਏ ਤੇ ਉਹ ਕਹਿੰਦੇ ਜੀ ਪੱਕੇ ਬਿੱਲ ਲੈ ਕੇ ਆਓ ਤਾਂ ਤੁਹਾਡੀ FIR ਕੱਟਣੀ ਹੈ, ਨਹੀਂ ਤਾਂ ਅਸੀਂ FIR ਨਹੀਂ ਤੁਹਾਡੀ ਕੱਟ ਸਕਦੇ। ਔਰ ਉਹਦੀ ਕੋਈ ਕਾਰਵਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਦੁਬਾਰਾ ਇਹ ਚੋਰਾਂ ਨੂੰ ਹੌਸਲੇ ਖੁੱਲ੍ਹ ਗਏ, ਚੋਰਾਂ ਨੇ ਦੁਬਾਰਾ 2.5 ਲੱਖ ਰੁਪਏ ਦੀਆਂ ਘੱਟੋ ਘੱਟ ਸਿਗਰਟਾਂ ਲੈ ਕੇ ਗਏ ਆ, 2.5 ਲੱਖ ਦੀਆਂ ਸਿਗਰਟਾਂ ਲੈ ਕੇ ਗਏ। ਤੁਸੀਂ ਹੁਣ ਦੱਸੋ ਕਿ ਅਸੀਂ ਕੀ ਕੀ ਕਰੀਏ, ਗਰੀਬ ਬੰਦਾ ਕਿੱਥੇ ਜਾਵੇ? ਨਾ ਕੋਈ police ਕੁਝ ਕਰਦੀ ਆ, ਨਾ ਕੋਈ ਸਰਕਾਰੀ ਦਾਇਰਾ ਕੋਈ ਕੋਈ ਕਰਦਾ ਵਾ, ਕੋਈ ਮਿਨਿਸਟਰ ਨਹੀਂ, ਕੋਈ ਕੁਝ ਨਹੀਂ ਹੈ। 4, 4.5 ਲੱਖ ਰੁਪਏ ਦੀ ਮਹੀਨੇ 'ਚ ਚੋਰੀ ਹੋਣੀ ਇੱਕ ਮਹੀਨੇ ਦੇ ਵਿੱਚ, ਬੰਦਾ ਕਿੱਥੇ ਜਾਊਗਾ ਆਮ ਬੰਦਾ?
ਛੋਟਾ ਦੁਕਾਨਦਾਰ ਹੋ ਤੁਸੀਂ ਤਾਂ ਫਿਰ।
ਭਾਜੀ ਮੈਂ ਘੁੰਮ ਫਿਰ ਕੇ ਤੁਹਾਨੂੰ ਦੱਸਦਾ ਪਿਆ, ਸਪਲਾਈ ਕੰਮ ਕਰਦਾ। ਸਕੂਟਰ ਮੇਰਾ ਦੇਖਿਓ ਕਿ ਜਿੱਦਾਂ ਖੋਤਾ ਲੱਦਿਆ ਹੁੰਦਾ ਉਹ ਵਾਲਾ ਹਿਸਾਬ ਹੁੰਦਾ ਸਾਡੇ ਸਕੂਟਰ ਦਾ, ਤੇ ਕੋਈ ਸਾਡੀ ਸੁਣਵਾਈ ਨਹੀਂ ਕਰਦਾ।
ਬਹੁਤ ਦਾਅਵੇ ਕਰਦਾ police ਪ੍ਰਸ਼ਾਸਨ, ਸਰਕਾਰਾਂ ਵੀ ਬਹੁਤ ਦਾਅਵੇ ਕਰਦੀਆਂ ਪਰ
ਭਾਜੀ ਸਭ ਖੋਖਲੇ ਆ। ਕਿਉਂ ਹੁਣ ਲੋਕੀ ਬਾਹਰ ਨੂੰ ਦੌੜਦੇ ਪਏ ਆ? ਇਸੀ ਕਰਕੇ ਦੌੜਦੇ ਪਏ, ਤੇ ਸੁਰੱਖਿਆ ਹੀ ਨਹੀਂ ਹੈਗੀ ਆ ਆਮ ਬੰਦੇ ਦੀ ਇੱਥੇ। ਜੇ ਅੱਜ ਵੱਡੇ ਕਿਸੇ ਸ਼ਾਹੂਕਾਰ ਦੇ ਘਰ ਚੋਰੀ ਹੋਈ ਹੁੰਦੀ, 24 ਘੰਟੇ 'ਚ ਇਹਨਾਂ ਨੇ police ਨੇ ਫੜ ਕੇ ਰੱਖਿਆ ਹੋਣਾ ਸੀਗਾ ਬੰਦੇ ਨੂੰ। ਸਾਡੇ ਗਰੀਬ ਬੰਦੇ ਨੂੰ ਕੋਈ ਪੁੱਛ ਪ੍ਰਤੀਤ ਨਹੀਂ ਹੈਗੀ ਆ। ਸਾਡੇ ਲਈ ਤਾਂ ਇਹਨਾਂ ਨੇ ਮਰਨਾ ਔਖਾ ਕਰ ਦਿੱਤਾ, ਸਾਡੇ ਵਰਗੇ ਨਾਲ ਤਾਂ ਭੁੱਖੇ ਮਰ ਜਾਣਾ ਵਾ।
ਹੁਣ ਵੀ ਤੁਸੀਂ ਦੁਕਾਨਦਾਰ ਪੰਜ ਸੱਤ ਇਕੱਠੇ ਹੋਏ ਸੀਗੇ, ਤੇ ਕੋਈ ਜੇ ਨਹੀਂ ਸੁਣਵਾਈ ਹੁੰਦੀ ਤਾਂ ਧਰਨਾ ਮਾਰਨ ਤੇ।
ਭਾਜੀ ਆਪਾਂ ਤਾਂ ਧਰਨਾ ਲਾ ਦੇਣਾ, ਭੁੱਖੇ ਮਰ ਜਾਣਾ ਦਰੀਆਂ ਡਾ ਕੇ ਆਪਾਂ। ਸਾਨੂੰ ਕੋਈ ਪਤਾ ਨਹੀਂ, ਆਪਾਂ ਮਰੇ ਤਾਂ ਪਹਿਲਾਂ ਪਏ ਆ, ਮਾਰੇ ਉੱਦਾਂ ਮਰ ਜਾਵਾਂਗੇ, ਕੋਈ ਫਰਕ ਨਹੀਂ ਪੈਣਾ ਸਾਨੂੰ, ਕੋਈ ਸਾਨੂੰ ਨਹੀਂ ਲੈਣਾ।
ਤੇ ਹੁਣ police ਨੇ ਕੀ ਦਿਲਾਸਾ ਦਿੱਤਾ ਜੀ?
ਦਿਲਾਸਾ ਪਹਿਲਾਂ ਵੀ ਦਿਲਾਸੇ ਹੀ ਦਿੰਦੀ ਸੀ, ਹੁਣ ਵੀ ਦਿਲਾਸੇ ਦੇਈ ਜਾਂਦੀ ਪਈ ਆ। ਜਿੰਨੀ ਦੇਰ ਕੁਝ ਫੜ ਕੇ ਨਹੀਂ ਆਊਗਾ, ਕੋਈ ਸਾਨੂੰ ਮਿਲੂਗਾ ਨਹੀਂ, ਤੇ ਸਾਨੂੰ ਕੀ ਉਹਨਾਂ ਨਾਲ ਭਰੋਸਾ? ਕੋਈ ਭਰੋਸਾ ਨਹੀਂ ਹੈਗਾ।
ਦੁਕਾਨ ਦਾ ਕੀ ਨਾਮ ਹੈ ਜੀ?
Pankaj General Store.